BikramSinghMajithia ਦੀ TShirt ਪਾ ਕੇ ਇੱਥੇ ਪ੍ਰਦਰਸ਼ਨ ਕਰਦੇ ਹੋਏ ਜਿਹੜੇ ਲੋਕ ਨੇ ਉਹ ਵੀ ਦਿਖਾਈ ਦੇ ਰਹੇ ਨੇ, ਕਿਉਂਕਿ ਸਭ ਸਥਿਤੀ ਜਿਹੜੀ ਹੈ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਰੋਹ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤੁਹਾਨੂੰ ਵੀ
ਦਿਆਂਗੇ ਠੋਕ ਕੇ। ਕਰ ਲੈਣ ਦੋ, ਅਸੀਂ ਮਜੀਠੀਆ ਸਾਹਿਬ ਨਾਲ ਜਾਣ ਨੂੰ ਤਿਆਰ ਹਾਂ। ਇੱਕ ਗੁਰੂ ਨੂੰ ਮੰਨਣ ਵਾਲਾ ਵਿਅਕਤੀ ਹੈ। ਭਗਵੰਤ ਮਾਨ ਸਰਕਾਰ ਨੇ ਉਸ ਤੇ ਜ਼ੁਲਮ ਕੀਤਾ ਹੈ, ਜੋ ਜ਼ੁਲਮ ਪੰਜਾਬ ਦੇ ਲੋਕ ਕਦੇ ਸਹਿਣ ਨਹੀਂ ਕਰਨਗੇ। ਮਜੀਠੀਆ ਉਹ ਵਿਅਕਤੀ ਹੈ, ਜਦੋਂ ਕਿਸੇ ਵਰਕਰ ਤੇ ਮੁਸੀਬਤ ਦੀ ਘੜੀ ਆਈ ਹੋਵੇ ਤਾਂ ਮਾਝੇ ਦੇ ਜਰਨੈਲ ਨੇ ਉਹਦੀ ਬਾਂਹ ਜ਼ਰੂਰ ਫੜੀ ਹੈ। ਸਰਦਾਰ Bikram Singh Majithia ਜਿੰਦਾਬਾਦ। ਮਜੀਠੀਆ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
BikramSinghMajithia ਦੀ TShirt ਪਾ ਕੇ ਇੱਥੇ ਪ੍ਰਦਰਸ਼ਨ ਕਰਦੇ ਹੋਏ ਜਿਹੜੇ ਲੋਕ ਨੇ ਉਹ ਵੀ ਦਿਖਾਈ ਦੇ ਰਹੇ ਨੇ, ਕਿਉਂਕਿ ਸਭ ਸਥਿਤੀ ਜਿਹੜੀ ਹੈ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਰੋਹ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤੁਹਾਨੂੰ ਵੀ
ਦਿਆਂਗੇ ਠੋਕ ਕੇ। ਕਰ ਲੈਣ ਦੋ, ਅਸੀਂ ਮਜੀਠੀਆ ਸਾਹਿਬ ਨਾਲ ਜਾਣ ਨੂੰ ਤਿਆਰ ਹਾਂ। ਇੱਕ ਗੁਰੂ ਨੂੰ ਮੰਨਣ ਵਾਲਾ ਵਿਅਕਤੀ ਹੈ। ਭਗਵੰਤ ਮਾਨ ਸਰਕਾਰ ਨੇ ਉਸ ਤੇ ਜ਼ੁਲਮ ਕੀਤਾ ਹੈ, ਜੋ ਜ਼ੁਲਮ ਪੰਜਾਬ ਦੇ ਲੋਕ ਕਦੇ ਸਹਿਣ ਨਹੀਂ ਕਰਨਗੇ। ਮਜੀਠੀਆ ਉਹ ਵਿਅਕਤੀ ਹੈ, ਜਦੋਂ ਕਿਸੇ ਵਰਕਰ ਤੇ ਮੁਸੀਬਤ ਦੀ ਘੜੀ ਆਈ ਹੋਵੇ ਤਾਂ ਮਾਝੇ ਦੇ ਜਰਨੈਲ ਨੇ ਉਹਦੀ ਬਾਂਹ ਜ਼ਰੂਰ ਫੜੀ ਹੈ। ਸਰਦਾਰ Bikram Singh Majithia ਜਿੰਦਾਬਾਦ। ਮਜੀਠੀਆ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।